ਉਸਕੀ ਉਮੀਦਵਾਰ ਨੇ ਆਪਾਂ ਤਾਂ ਕਹਿਣਾ ਯਾਰ ਜਿਹੜੇ ਆਪਾਂ ਨੂੰ ਵਧੀਆ ਲੱਗਦੇ ਜਿੱਤਣੇ ਚਾਹੀਦੇ ਨੇ। ਸਿਮਰਨਜੀਤ ਮਾਨ ਜਿੱਤ ਜੇ ਇੱਥੋਂ ਮਾਨਸਾ ਤੋਂ, ਆਪਣਾ ਜਿਹੜਾ ਇਹ ਵਿਚਾਰਾ ਬੋਲਦਾ ਹਰ ਖਾਤਰ ਇਹ ਜਿੱਤ ਜੇ, ਆਈ ਵਾਰ ਬੋਲਦਾ। ਚਰਨਜੀਤ ਚੰਨੀ ਜਿੱਤ ਜੇ। ਹੁਣ ਖਹਿਰੇ ਨੇ ਆਪ ਆ ਕੇ ਪੰਗਾ ਲੈ ਲਿਆ, ਖਹਿਰੇ ਨੂੰ ਕੀ ਲੋੜ ਸੀ? ਇੱਕੋ ਉਹ ਵੀ ਬੋਲਦਾ ਸੀ ਹੱਕਾਂ ਖਾਤਰ, ਹਰੇਕ ਖਾਤਰ ਉਹ ਵੀ ਲੜਦਾ। ਉਹ ਬਿੱਟੂ, ਰਵਨੀਤ ਬਿੱਟੂ ਦੇ ਉਲਟ ਲੜਦਾ ਸਮਾਂ ਦੀ ਲੁਧਿਆਣੇ ਤੋਂ ਜਿੱਤਦਾ ਜਾ ਕੇ ਸੰਸਦ ਦੇ ਗੱਲ ਦਿੱਤਾ। ਹੁਣ ਦੋਨਾਂ ਚੋਂ ਜੇ ਇੱਕ ਹਾਰ ਗਿਆ, ਇੱਕ ਬੰਦਾ ਤਾਂ ਆਪਾਂ ਖੋਤਾ ਨਾ ਬੋਲਣ ਵਾਲਾ। ਆਪਾਂ ਤਾਂ ਬੋਲਣ ਵਾਲੇ ਬੰਦੇ ਚਾਹੀਦੇ ਆ ਸੰਸਦ ਦੇ, ਆਪਣੇ ਸਵਾਲ ਕਰਨ ਜਾ ਕੇ, ਰਾਜ ਸਭਾ 'ਚ ਆਪਣੇ ਸਵਾਲ ਕਰਨ ਜਾ ਕੇ, ਹਨਾ, ਉੱਥੇ ਆਪਣੀ ਹੱਕਾਂ ਲਈ ਲੜਨ, ਆਪਣੇ ਹੱਕਾਂ ਲਈ ਮੰਗਣ, ਜਾਂ ਜਿਸ ਬੰਦੇ ਦਾ ਕੋਈ ਸਟੈਂਡ ਹੈ।
ਪਰਮਿੰਦਰ ਦੇ ਲਈ ਲੱਖੇ ਸਿਧਾਣੇ ਹੋਰਾਂ ਨੇ ਆਵਾਜ਼ ਚੱਕੀ ਸੀ ਤੇ ਲੱਖਾ ਸਿਧਾਣਾ ਚੋਣਾਂ ਦੇ ਵਿੱਚ, ਪਰਮਿੰਦਰ ਕਰੂ ਮਦਦ ਲੱਖੇ ਸਿਧਾਣੇ ਦੀ?
ਆਪਾਂ ਮਦਦ ਪੂਰੀ ਕਰਾਂਗੇ ਲੱਖੇ ਦੀ। ਕਿਵੇਂ ਮਦਦ? ਵੋਟਾਂ ਪਾਵਾਂਗੇ ਲੱਖੇ ਨੂੰ, ਲੋਕਾਂ ਨੂੰ ਕਹਾਂਗੇ ਵੀ ਭਈ ਵੋਟ ਪਾ ਦਿਓ, ਕਿਉਂਕਿ ਮੌਕਾ ਦਿਓ ਲੱਖੇ ਨੂੰ। ਲੱਖੇ ਨੇ ਆਪਣੇ ਖਾਤਰ ਆਪਣੇ ਘਰਦਿਆਂ ਨਾਲ ਚੱਲ ਕੇ ਪ੍ਰਚਾਰ ਕਰਿਆ। ਮੈਂ ਤਾਂ ਚਾਹੁੰਦਾ ਕਿ ਬੋਲਣ ਵਾਲੇ ਬੰਦੇ ਹੀ ਅੱਗੇ ਆਉਣ, ਹਰੇਕ ਦਾ ਹੱਕ ਹੈ, ਹਰੇਕ ਬੰਦੇ ਦਾ ਹੱਕ ਹੈ ਮਾਨਸਾ ਜ਼ਿਲ੍ਹੇ ਦੇ ਦਾ। ਹੁਣ ਲੱਖੇ ਦਾ ਟਕਰਾਅ ਕਿਹਦੇ ਨਾਲ ਹੈ? ਐਂ ਦੇਖ, ਸਾਥੀਆਂ ਨਾਲ ਟਕਰਾਅ ਹੈ। ਲੱਖੇ ਕੋਲੇ ਵਿਚਾਰੇ ਕੋਲ ਨਾ ਤਾਂ ਕੋਈ ਇੰਨਾ ਪੈਸਾ ਹੈ ਵੀ ਉਹ ਵੰਡ ਦੇ, ਦਾਰੂ ਵੰਡ ਦੇ। ਉਹ ਤਾਂ ਇੱਕ ਬੋਲਿਆ ਆਪਣੇ ਵਾਸਤੇ। ਲੱਖਾ ਪਹਿਲਾਂ ਵੀ ਐਮ ਪੀ ਸੀ ਯਾਰ, ਦੇਖ ਲੈ, ਆਪਣੇ ਖਾਤਰ ਲੜਿਆ ਹਨਾ। ਜੇ ਹੁਣ ਲੋਕ ਉਹਨੂੰ ਫਤਵਾ ਦੇ ਕੇ ਜਿਤਾਉਣਗੇ, ਇਹ ਮਾਨਸਾ, ਸੰਗਰੂਰ, ਖਡੂਰ ਸਾਹਿਬ, ਜਲੰਧਰ, ਕੁਛ ਕੁ ਜ਼ਿਲ੍ਹਿਆਂ ਦੀ ਚੋਣ ਆਉਣ ਵਾਲੇ ਪੰਜਾਬ ਦੀ ਰਾਜਨੀਤੀ ਦਾ ਭਵਿੱਖ ਤੈਅ ਕਰ ਕਰੂਗੀ। ਜੇ ਲੋਕਾਂ ਨੇ ਫਤਵਾ ਦੇਤਾ ਇਹ ਬੋਲਣ ਵਾਲੇ ਬੰਦਿਆਂ ਨੂੰ, ਹੱਕਾਂ ਲਈ ਲੜਨ ਵਾਲੇ ਬੰਦਿਆਂ ਨੂੰ। ਨਹੀਂ, ਮੈਂ ਨਹੀਂ ਸਮਝਦਾ।
ਅੰਦਰ ਇਲੈਕਸ਼ਨਾਂ ਦਾ ਦੌਰ ਆ ਤੇ ਇਸ ਦੌਰਾਨ ਜਿਹੜਾ ਨਸ਼ੇ ਦੀ ਤੁਹਾਡੀ ਮੁਹਿੰਮ ਚੱਲ ਰਹੀ ਸੀ, ਉਹ ਕਿਸ ਤਰ੍ਹਾਂ ਦੀ ਆ ਹੁਣ?
ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਨਸ਼ੇ ਦੀ ਮੁਹਿੰਮ ਤਾਂ ਆਪਣੀ ਉਵੇਂ ਚੱਲੀ ਜਾਂਦੀ ਹੈ ਯਾਰ ਪਹਿਲਾਂ ਵਾਂਗੂ। ਆਪਾਂ ਇਹ ਕਹਿ ਦਿੰਦੇ ਆ ਪ੍ਰਸ਼ਾਸਨ ਵਾਲੇ ਵੀ ਹੈ ਨਹੀਂ, ਕੁਛ ਕੁ ਲੀਡਰ ਵੀ ਕਹਿੰਦੇ ਸੀ ਪਹਿਲਾਂ ਵੀ ਨਸ਼ਾ ਹੈ ਨਹੀਂ ਮਾਨਸਾ 'ਚ, ਵੀ ਝੋਟਾ ਜਾਣ ਕੇ ਕਹਿੰਦਾ ਨਸ਼ਾ ਉਵੇਂ ਵਿਕੀ ਜਾਂਦਾ ਧੜੱਲੇ ਨਾਲ ਵਾਂਗੂ, ਉਵੇਂ ਦੁਕਾਨਾਂ ਵਾਲੇ ਉਹ ਫੇਰ ਵੇਚੀ ਜਾਂਦੇ ਸ਼ਰੇਆਮ। ਤੇ ਕੱਲ੍ਹ ਵੀ ਮੈਂ ਫੜਿਆ ਜਵਾਰਕਿਆਂ ਵਾਲੇ ਪੁਲ ਤੋਂ, ਉਹ ਤਾਂ ਚਲੋ ਵਿਚਾਰਾ ਲੈ ਕੇ ਆਇਆ ਸੀ, ਕੋਈ ਅਮਲੀ ਤੋੜ ਸੀ, ਮਰਦਾ ਸੀ, ਉਹਦੇ ਕੋਲ ਸੀਗਾ, ਮੈਂ ਵੀਡੀਓ ਵੀ ਪਾਈ ਹੈ। ਉਹਨੂੰ ਹੁਣ ਆਪਾਂ ਕੀ ਕਹੀਏ, ਉਹ ਇਕੱਲੇ ਜਵਾਰਕ ਮਾਨਸਾ 'ਚ ਵਿਕੀ ਜਾਂਦਾ ਥਾਂ ਪਰ ਥਾਂ। ਹੁਣ ਇਲੈਕਸ਼ਨਾਂ ਆ ਗਈਆਂ ਗਾਹਾਂ, ਹੁਣ ਤਾਂ ਵੱਧ ਵਿਕੂਗਾ। ਗੱਲ ਕਰ ਆਪਾਂ ਹੁਣ ਇਕੱਲੇ ਵੀ ਕਿੰਨਾ ਕੁ ਚਿਰ ਲੜੀ ਜਾਵਾਂਗੇ? ਲੋਕ ਵੀ ਲੜਨ, ਜਿਹੜੇ ਗਲੀ ਮੁਹੱਲੇ 'ਚ ਵਿਕਦਾ ਉਹ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਰੋਕਣ, ਜੇ ਵੇਚਣ ਵਾਲੇ ਨੂੰ ਕਹਿਣ ਹੱਥ ਬੰਨ੍ਹ ਕੇ ਬੱਸ ਕਰੋ ਬਾਈ। ਬਾਕੀ ਹੁਣ ਗਾਹਾਂ ਲੀਡਰ, ਹੁਣ ਤਾਂ ਲੀਡਰ ਆਪ ਵੰਡਣਗੇ, ਇਹੋ ਜਿਹੇ ਲੀਡਰਾਂ ਤੋਂ ਦਰਕਨਾਰ ਕਰਨ, ਦਾਰੂ ਦੀਆਂ ਬੋਤਲਾਂ ਦਸ ਦਿਨ ਦੇ ਦੇਣਗੇ, ਚਿੱਟਾ ਅਫੀਮ ਆਪਣੇ ਜਵਾਕਾਂ ਨੂੰ ਲਿਜਾ ਲੈ ਜਾਣਗੇ ਦੇ ਕੇ ਚਾਰ ਦਿਨ। ਤਾਂ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਨਸ਼ੇ ਤੋਂ।
ਪਰਮਿੰਦਰ ਨੇ ਕਾਫੀ ਹੋਕਾ ਦਿੱਤਾ ਸੀ ਇਲੈਕਸ਼ਨ ਦੇ ਦੌਰਾਨ, ਸਾਰੀਆਂ ਪਾਰਟੀਆਂ ਦੇ ਲੀਡਰ ਆ ਰਹੇ ਨੇ, ਪਰ ਜ਼ਿਆਦਾਤਰ ਲੋਕ ਨਸ਼ੇ ਦੇ ਮੁੱਦੇ ਤੇ ਸਵਾਲ ਨਹੀਂ ਕਰ ਰਹੇ ਉਹਨਾਂ ਨੂੰ।
ਹਾਂ, ਨਹੀਂ ਕਰ ਰਹੇ ਨੇ, ਹਿੰਮਤ ਹੀ ਨਹੀਂ ਹੈਗੀ ਯਾਰ। ਜ਼ਿਆਦਾਤਰ ਲੋਕ ਪਤਾ ਨਹੀਂ ਕਾਹਤੋਂ ਨਹੀਂ ਜਾਗਦੇ ਨੇ ਲੋਕ, ਪਰ ਕਰ ਰਹੇ ਨੇ ਲੋਕ। ਹਰੇਕ ਵਾਰ ਬਹੁਤ ਸਵਾਲ ਹੋ ਗਏ, ਮੈਨੂੰ ਵੀਡੀਓਆਂ ਆਉਂਦੀਆਂ ਨੇ, ਗੱਲ ਕਰ ਲੋਕ ਉਵੇਂ ਨਹੀਂ ਕਰ ਰਹੇ ਜਿਵੇਂ ਕਰਨਾ ਚਾਹੀਦਾ। ਲੋਕਾਂ ਨੂੰ ਆਦਤ ਪੈ ਗਈ ਗੁਲਾਮੀ ਕਰਨ ਦੀ ਯਾਰ। ਆਪਾਂ ਕਈ ਵਾਰ ਫਿਰ ਲੋਕ ਗਲਤ ਰਿਐਕਟ ਕਰ ਜਾਂਦੇ ਨੇ। ਸਵਾਲ ਤਾਂ ਕਰਨ ਯਾਰ, ਚਾਹੇ ਆਪਦੇ ਮਹਿਬੂਬ ਲੀਡਰ ਨੂੰ ਪੁੱਛ ਲੈਣ, ਮੈਂ ਤਾਂ ਪੁੱਛ ਲੈਣਾ ਹੈਗਾ ਹਰੇਕ ਨੂੰ ਵੀ ਯਾਰ ਸਾਡਾ ਆਹ ਹਾਲ, ਸਾਡੇ ਬੰਦੀ ਸਿੰਘਾਂ ਦੀ ਰਿਹਾਈ, ਸਾਡੇ ਸਿੰਘਾਂ ਤੇ ਬੱਚਿਆਂ ਤੇ ਐਨ ਐਸ ਏ ਜੋ ਸਾਡੇ ਅੰਮ੍ਰਿਤ ਛਕਾਉਂਦਾ ਸਾਡੇ ਬੱਚਿਆਂ ਨੂੰ, ਉਹਨਾਂ ਸਤਾਈ ਘਰ ਪਰਿਵਾਰਾਂ ਤੇ ਜਿਹੜੇ ਨਵੇਂ ਮੁੰਡੇ ਸੀ ਵਿਚਾਰੇ ਪ੍ਰਧਾਨ ਮੰਤਰੀ ਬਾਜੇ ਕੇ ਵਰਗੇ, ਉਹਨਾਂ ਤੇ ਐਨ ਐਸ ਏ ਲਾਤੀ, ਜਾਂ ਸਾਡੇ ਪੁਰਾਤਨ ਬੰਦੀ ਸਿੰਘ ਨੇ, ਜਾਂ ਸਾਡੇ ਗ੍ਰੰਥ ਸਾਹਿਬ ਦੀ ਬੇਅਦਬੀ ਕਿੰਨੀ ਹੋਈ ਹੈ, ਹੁਣ ਵੀ ਹੋ ਰਹੀ ਹੈ, ਜਾਂ ਹੋਰ ਹਿੰਦੂ ਧਾਰਮਿਕ ਗ੍ਰੰਥਾਂ, ਮੁਸਲਮ ਧਾਰਮਿਕ ਗ੍ਰੰਥਾਂ ਦੀ ਬੇਅਦਬੀ, ਜਾਂ ਸਾਡੇ ਸ਼ਹੀਦ ਸਿੰਘਾਂ ਨੂੰ ਕਿਸੇ ਵੀ ਧਾਰਮਿਕ ਗਲਤ ਬੋਲਿਆ ਜਾ ਰਿਹਾ ਰੋਜ਼, ਉਹਨਾਂ ਨੂੰ ਸਿਕਿਉਰਟੀਆਂ ਦੇ ਦਿੰਦੇ ਨੇ, ਹੈ ਨਾ, ਅਤੇ ਬੇਅਦਬੀਆਂ ਹੋ ਰਹੀਆਂ। ਸਿੱਟ ਬਣਾਈ ਸੀ ਕੁੰਵਰ ਵਿਜੇ ਪ੍ਰਤਾਪ ਨੇ, ਉਸ 'ਤੇ ਕੰਮ ਨਹੀਂ ਹੋਇਆ। ਜਥੇਦਾਰ ਵਾਲਾ ਸਾਡਾ ਮੁੱਦਾ ਸੀ ਆਪਣਾ, ਉਹ ਦਬ ਗਿਆ ਜਮਾਂ। ਆਪਣਾ ਜਥੇਦਾਰ ਸੀ ਕੌਮ ਦਾ ਬਾਬਾ, ਉਹਦਾ ਕਿੰਨਾ ਤਸ਼ੱਦਦ ਹੋਇਆ, ਕਿੰਨਾ ਭੈੜਾ ਹਾਲ ਕਰਿਆ ਗਿਆ, ਉਹ ਵੀ ਵਿੱਚ ਹੀ ਦੱਬਤਾ ਕੰਮ।
ਪਰਮਿੰਦਰ, ਜੇਲ੍ਹ ਦੇ ਵਿੱਚ ਆ ਅੰਮ੍ਰਿਤਪਾਲ ਸਿੰਘ ਤੇ ਖਡੂਰ ਸਾਹਿਬ ਤੋਂ ਚੋਣ ਦਾ ਵੀ ਐਲਾਨ ਕਰ ਦਿੱਤਾ ਗਿਆ, ਕਿਵੇਂ ਲੱਗਦਾ?
ਹਾਂ, ਗੱਲ ਆਏ ਆ ਯਾਰ ਕੁਲਦੀਪ, ਹੁਣ ਕੋਈ ਰਾਹ ਹੀ ਨਹੀਂ ਛੱਡਿਆ ਸਰਕਾਰ ਨੇ ਬਾਹਰ ਆਉਣ ਦਾ। ਜਿਹੜੇ ਹੁਣ ਸਜ਼ਾ ਯਾਫਤਾ ਬੰਦੀ ਸਿੰਘ ਨੇ ਸਾਡੇ, ਉਹ ਤਾਂ ਲੜ ਨਹੀਂ ਸਕਦੇ ਕਾਨੂੰਨ ਅਨੁਸਾਰ, ਉਹਨਾਂ ਦੇ ਹਜੇ ਸਜ਼ਾ ਨਹੀਂ ਹੋਈ, ਉਹਨਾਂ ਨੂੰ ਹੁਣ ਸਾਲ ਤਾਂ ਹੋ ਗਿਆ, ਫਿਰ ਐਨ ਐਸ ਏ ਵਧਾਤੀ। ਉਹ ਸੱਤ ਅੱਠ ਆਪਣੇ ਮਾਨਸਾ ਦਾ ਇੱਕ ਇੱਕ ਮੁੰਡੇ ਦੇ ਗਰੀਬ ਘਰ ਦੇ ਤੇ ਐਨ ਐਸ ਏ ਲਾਈ ਹੋਈ ਆ, ਚਾਰ ਸਾਲ ਹੋ ਗਏ ਬੈਠੇ ਨੂੰ, ਉਹਨੇ ਬਾਹਰੋਂ ਕਿਸੇ ਦੇ ਕਹੇ ਕਹਾਏ ਜਿਵੇਂ ਕਹਿ ਤਾ ਹੋਵੇ। ਹੁਣ ਉਹਨਾਂ ਦੇ ਬਾਹਰ ਆਉਣ ਦਾ ਰਾਹ ਇੱਕ ਹੈ, ਬਾਕੀ ਯਾਰ ਰਾਈਟ ਹੈ ਹਰੇਕ ਬੰਦੇ ਦਾ, ਤੂੰ ਵੀ ਖੜਾ ਹੋ ਸਕਦਾ, ਮੈਂ ਵੀ ਖੜਾ, ਮੈਂ ਤਾਂ ਚੱਲ ਆਪਾਂ ਤਾਂ ਕਿਹਾ ਆਪਾਂ ਤਾਂ ਖੜਾ ਨਹੀਂ ਹੁੰਦਾ। ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ, ਮੈਂ ਕਹਿਣਾ ਕੋਈ ਵੀ ਕੋਈ ਵੀ ਉਮੀਦਵਾਰ ਹੋਵੇ, ਪਹਿਲੀ ਗੱਲ ਤਾਂ ਜਿੰਨੀਆਂ ਪਾਰਟੀਆਂ ਆਪਦਿਆਂ ਨੂੰ ਪੰਥਕ ਕਹਾਉਂਦੀਆਂ, ਸਾਰਿਆਂ ਨੂੰ ਆਪਦੇ ਉਮੀਦਵਾਰ ਵਾਪਸ ਲੈਣੇ ਚਾਹੀਦੇ, ਨੰਬਰ ਇੱਕ ਤਾਂ। ਪ੍ਰਗਟ ਸਿੰਘ ਖਾਕੀ ਦਾ ਪਲੇਅਰ ਸੀ, ਸਪੋਰਟਸਮੈਨ, ਸਪੋਰਟਸਮੈਨ ਸਪਿਰਟ ਹੁੰਦੀ ਆ, ਉਹਨੇ ਕੱਲ੍ਹ ਮੈਨੂੰ ਲੱਗਦਾ ਬਿਆਨ ਦੇਤਾ ਵੀ ਕਹਿੰਦਾ ਮੈਂ ਨਹੀਂ ਅੰਮ੍ਰਿਤਪਾਲ, ਪਹਿਲਾਂ ਖਡੂਰ ਸਾਹਿਬ ਤੋਂ ਉਹਨਾਂ ਨੂੰ ਕਿਹਾ ਗਿਆ ਸੀ ਕਾਂਗਰਸ ਬਣੀਓ, ਉਹਨਾਂ ਨੇ ਆਪਦਾ ਨਾਮ ਵਾਪਸ ਲੈ ਲਿਆ। ਟੋਨੀ ਬਲੇਅਰ ਦਾ ਨਾਮ ਵੀ ਵਾਪਸ ਲੈ ਲਿਆ ਮੈਨੂੰ ਲੱਗਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਤਾਂ ਬਾਕੀ ਪਾਰਟੀ ਨੂੰ ਵੀ ਚਾਹੀਦਾ ਵੀ ਉਹਦੇ ਖਿਲਾਫ ਕੋਈ ਸਿੱਖ ਬੰਦਾ ਨਾ ਖੜਾ ਹੋਵੇ ਤੇ ਕੋਈ ਵੀ ਸਿੱਖ ਖਵਾਉਣ ਵਾਲਾ ਬੰਦਾ ਕਿਸੇ ਪਾਰਟੀ ਦੀ ਸਪੋਰਟਰ 'ਚ ਨਾ ਜਾਵੇ ਜਿਹਦੇ ਵਿੱਚ ਸਿੰਘ ਲੱਗਦਾ। ਜ਼ਿਆਦਾਤਰ ਖਡੂਰ ਸਾਹਿਬ ਸਿੱਖ ਵੋਟ ਹੀ ਹੈ। ਬਾਹਰ ਲਿਆਓ ਯਾਰ, ਉਹਨੇ ਕਿੰਨੀ ਵਧੀਆ ਲਹਿਰ ਚਲਾਈ ਸੀ, ਆਪਣੇ ਬੱਚੇ ਬਚ ਰਹੇ ਸੀ, ਬਾਹਰ ਆਊਗਾ ਤਾਂ ਉਹ ਆਪਣੀ ਬਾਤ ਹੀ ਕਰੂਗਾ, ਜਾ ਕੇ ਉੱਥੇ ਗੱਜੂਗਾ, ਉੱਥੇ ਆਪਣੀ ਆਪਣੇ ਸਵਾਲ ਰੱਖੂਗਾ, ਆਪਣੇ ਵਾਸਤੇ ਲੜੂਗਾ। ਮੈਂ ਤਾਂ ਲੋਕਾਂ ਨੂੰ ਹੱਥ ਬੰਨ੍ਹ ਕੇ ਮਿੰਨਤ ਕਰਦਾ ਖਡੂਰ ਸਾਹਿਬ ਦੇ ਲੋਕਾਂ ਨੂੰ ਕਿ ਪਹਿਲਾਂ ਬੀਬੀ ਖਾਲੜਾ ਬਾਬ ਵੇਲੇ ਲੋਕ ਅਣਜਾਣ ਸੀ, ਕਿਉਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਇੰਨਾ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕਿਆ। ਹੁਣ ਤਾਂ ਲੋਕਾਂ ਦੇ ਘਰ ਘਰ ਮੋਬਾਇਲ ਹੈ, ਹਰੇਕ ਬੱਚਾ ਅਠਾਰਾਂ ਸਾਲ ਤੋਂ ਉੱਪਰ ਬਜ਼ੁਰਗ, ਇੱਕ ਵਾਰ ਫਤਵਾ ਦਿਓ ਬੀਬੀ ਖਾਲੜਾ ਵਾਲਾ ਜਿਹੜਾ ਕਲੰਕ ਲੱਗਿਆ ਉਹਨੂੰ ਪੂੰਝੋ ਤੇ ਅੰਮ੍ਰਿਤਪਾਲ ਨੂੰ ਜਿਤਾਉਣ। ਕੁਛ ਕੀ ਉਮੀਦਵਾਰ ਨੇ, ਆਪਾਂ ਤਾਂ ਕਹਿਣਾ ਯਾਰ ਜਿਹੜੇ ਆਪਾਂ ਨੂੰ ਵਧੀਆ ਲੱਗਦੇ ਜਿੱਤਣੇ ਚਾਹੀਦੇ ਨੇ। ਸਿਮਰਨਜੀਤ ਮਾਨ ਜਿੱਤ ਜੇ ਇੱਥੋਂ ਮਾਨਸਾ ਤੋਂ, ਆਪਣਾ ਜਿਹੜਾ ਇਹ ਵਿਚਾਰਾ ਬੋਲਦਾ ਹਰ ਖਾਤਰ ਇਹ ਜਿੱਤ ਜੇ, ਆਈ ਵਾਰ ਬੋਲਦਾ। ਚਰਨਜੀਤ ਚੰਨੀ ਜਿੱਤ ਜੇ। ਹੁਣ ਖਹਿਰੇ ਨੇ ਆਪ ਆ ਕੇ ਪੰਗਾ ਲੈ ਲਿਆ, ਖਹਿਰੇ ਨੂੰ ਕੀ ਲੋੜ ਸੀ? ਇੱਕੋ ਉਹ ਵੀ ਬੋਲਦਾ ਸੀ ਹੱਕਾਂ ਖਾਤਰ, ਹਰੇਕ ਖਾਤਰ ਉਹ ਵੀ ਲੜਦਾ, ਉਹ ਬਿੱਟੂ ਰਵਨੀਤ ਬਿੱਟੂ ਦੇ ਉਲਟ ਲੜਦਾ ਸਮਾਂ ਦੀ ਲੁਧਿਆਣੇ ਤੋਂ।
ਜਿੱਤਦਾ ਜਾ ਕੇ ਸੰਸਦ ਦੇ ਗੱਲ ਦਿੱਤਾ। ਹੁਣ ਦੋਨਾਂ ਚੋਂ ਜੇ ਇੱਕ ਹਾਰ ਗਿਆ ਇੱਕ ਬੰਦਾ ਤਾਂ ਆਪਾਂ ਖੋਤਾ ਨਾ ਬੋਲਣ ਵਾਲਾ, ਆਪਾਂ ਤਾਂ ਬੋਲਣ ਵਾਲੇ ਬੰਦੇ ਚਾਹੀਦੇ ਆ ਸੰਸਦ ਦੇ ਆਪਣੇ ਸਵਾਲ ਕਰਨ ਜਾ ਕੇ, ਰਾਜ ਸਭਾ 'ਚ ਆਪਣੇ ਸਵਾਲ ਕਰਨ ਜਾ ਕੇ, ਹਨਾ, ਉੱਥੇ ਆਪਣੀ ਹੱਕਾਂ ਲਈ ਲੜਨ, ਆਪਣੇ ਹੱਕਾਂ ਲਈ ਮੰਗਣ, ਜਾਂ ਜਿਸ ਬੰਦੇ ਦਾ ਕੋਈ ਸਟੈਂਡ ਹੈ।
ਹੂੰ ਪਰਮਿੰਦਰ ਦੇ ਲਈ ਲੱਖੇ ਸਿਧਾਣੇ ਹੋਰਾਂ ਨੇ ਆਵਾਜ਼ ਚੱਕੀ ਸੀ ਤੇ ਲੱਖਾ ਸਿਧਾਣਾ ਚੋਣਾਂ ਦੇ ਵਿੱਚ, ਪਰਮਿੰਦਰ ਕਰੂ ਮਦਦ ਲੱਖੇ ਸਿਧਾਣੇ ਦੀ?
ਆਪਾਂ ਮਦਦ ਪੂਰੀ ਕਰਾਂਗੇ ਲੱਖੇ ਦੀ। ਕਿਵੇਂ ਮਦਦ ਕਰ, ਵੋਟਾਂ ਪਾਵਾਂਗੇ ਲੱਖੇ ਨੂੰ, ਲੋਕਾਂ ਨੂੰ ਕਹਾਂਗੇ ਵੀ ਭਈ ਵੋਟ ਪਾ ਦਿਓ, ਕਿਉਂਕਿ ਮੌਕਾ ਦਿਓ ਲੱਖੇ ਨੂੰ। ਲੱਖੇ ਨੇ ਆਪਣੇ ਖਾਤਰ ਆਪਣੇ ਘਰਦਿਆਂ ਨਾਲ ਚੱਲ ਕੇ ਪ੍ਰਚਾਰ ਕਰਿਆ। ਮੈਂ ਤਾਂ ਚਾਹੁੰਦਾ ਕਿ ਬੋਲਣ ਵਾਲੇ ਬੰਦੇ ਹੀ ਅੱਗੇ ਆਉਣ, ਹਰੇਕ ਦਾ ਹੱਕ ਹੈ, ਹਰੇਕ ਬੰਦੇ ਦਾ ਹੱਕ ਹੈ ਮਾਨਸਾ ਜ਼ਿਲ੍ਹੇ ਦੇ ਦਾ। ਹੁਣ ਲੱਖੇ ਦਾ ਟਕਰਾਅ ਕਿਹਦੇ ਨਾਲ ਹੈ? ਐਂ ਦੇਖ, ਹਾਥੀਆਂ ਨਾਲ ਟਕਰਾਅ ਹੈ। ਲੱਖੇ ਕੋਲੇ ਵਿਚਾਰੇ ਕੋਲ ਨਾ ਤਾਂ ਕੋਈ ਇੰਨਾ ਪੈਸਾ ਹੈ ਵੀ ਉਹ ਵੰਡ ਦੇ, ਦਾਰੂ ਵੰਡ ਦੇ, ਉਹ ਤਾਂ ਇੱਕ ਬੋਲਿਆ ਆਪਣੇ ਵਾਸਤੇ। ਲੱਖਾ ਪਹਿਲਾਂ ਵੀ ਐਮ ਪੀ ਸੀ ਯਾਰ, ਦੇਖ ਲੈ, ਆਪਣੇ ਖਾਤਰ ਲੜਿਆ, ਹਨਾ। ਜੇ ਹੁਣ ਲੋਕ ਉਹਨੂੰ ਫਤਵਾ ਦੇ ਕੇ ਜਿਤਾਉਣਗੇ, ਇਹ ਮਾਨਸਾ, ਸੰਗਰੂਰ, ਖਡੂਰ ਸਾਹਿਬ, ਜਲੰਧਰ, ਕੁਛ ਕੁ ਜ਼ਿਲ੍ਹਿਆਂ ਦੀ ਚੋਣ ਆਉਣ ਵਾਲੇ ਪੰਜਾਬ ਦੀ ਰਾਜਨੀਤੀ ਦਾ ਭਵਿੱਖ ਤੈਅ ਕਰਨ ਕਰੂਗੀ। ਜੇ ਲੋਕਾਂ ਨੇ ਫਤਵਾ ਦੇਤਾ ਇਹ ਬੋਲਣ ਵਾਲੇ ਬੰਦਿਆਂ ਨੂੰ, ਹੱਕਾਂ ਲਈ ਲੜਨ ਵਾਲੇ ਬੰਦਿਆਂ ਨੂੰ। ਨਹੀਂ, ਮੈਂ ਨਹੀਂ ਸਮਝਦਾ ਕਿ ਕਾਂਗਰਸ ਨੇ ਤਾਂ ਉਦੋਂ ਰਾਏ ਵੜਿੰਗ ਦੀ ਘਰਾਂ ਇਹਨੂੰ ਵੀ ਟਿਕਟ ਦੀ ਪੂਰੀ ਸਰਗਰਮ ਸੀ ਪਹਿਲਾਂ, ਉਹ ਪਤਾ ਨਹੀਂ ਕਾਹਤੋਂ ਦਿੱਤੀ ਰਾਏ ਵੜਿੰਗ ਦੀ ਘਰਾਂ ਵਾਲੀ। ਇਹ ਖੜੀ ਹੁੰਦੀ ਤਾਂ ਬਹੁਤ ਤਕੜਾ ਟੱਕਰ ਹੋਣੀ ਸੀ ਉਰੇ ਮਾਨਸਾ ਜ਼ਿਲ੍ਹੇ 'ਚ।
ਕੀ ਲੱਗਦਾ ਫਿਰ ਲੋਕ ਜਿਤਾ ਦਿੰਦੇ ਉਹਨਾਂ ਨੂੰ?
ਜਿਤਾਉਂਦੇ ਤਾਂ ਨਾ, ਵੋਟ ਤਾਂ ਪੈਂਦੀ ਨਾ,
ਹੂੰ
ਵੋਟ ਤਾਂ ਪੈਂਦੀ ਨਾ, ਬਾਕੀ ਵੋਟ ਸੀ ਜਿਹੜੀ ਉਹ ਤਾਂ ਪੈਂਦੀ ਨਾ, ਵੀ ਵੋਟ ਹੁਣ ਭੜਕ ਕੇ ਵੋਟ ਉਹਨਾਂ ਪਰਾਂ ਤਾਂ ਨਹੀਂ ਜਾਂਦੀ। ਸਿੱਧੂ ਦੇ ਫਾਦਰ ਸਾਹਿਬ ਨੇ ਤਾਂ ਕਿਹਾ ਹੀ ਹੈ ਪਹਿਲਾਂ, ਮੈਂ ਲੜਦੀ ਨਹੀਂ ਹੈਗਾ ਚੋਣਾਂ।
ਹਾਂ
ਉਹਨਾਂ ਨੇ ਤਾਂ ਸਾਫ਼ ਕਰਿਆ ਨਾ, ਇੱਕ ਸਾਫ਼ ਕਰਿਆ। ਫਿਰ ਲੱਖਾ ਸਿਧਾਣਾ ਨਾ ਖੜਦਾ ਜਦੋਂ ਤੇ ਫਾਦਰ ਸਾਹਿਬ ਖੜਦੇ, ਲੱਖਾ ਸਿਧਾਣਾ ਨਹੀਂ ਖੜਦਾ ਸੀ ਫਿਰ।
ਹੂੰ
ਇਹ ਮੰਨ ਲੈ ਲੱਖ ਉਰੇ ਅੰਮ੍ਰਿਤਪਾਲ ਦਾ ਲੱਖਾ ਸਿਧਾਣਾ ਕਹਿੰਦਾ ਮੈਂ ਨਹੀਂ ਖੜਾ ਹੁੰਦਾ, ਉੱਥੇ ਬਿਠਾ ਤਾਂ ਦਿੱਤਾ। ਪ੍ਰਗਟ ਸਿੰਘ ਨੇ ਕਹਿਤਾ, ਟੋਨੀ ਬਲੇਅਰ ਨੇ ਕਹਿਤਾ। ਟੋਨੀ ਬਲੇਅਰ ਬਹੁਤ ਤਕੜਾ ਸਪੀਕਰ ਆ, ਪ੍ਰਗਟ ਸਿੰਘ ਲੰਪੇ ਨਾਲ ਹਾਕੀ ਦਾ ਜਵਾਬ ਦੇ ਕੇ ਵੀ ਅਸੀਂ ਨਹੀਂ ਖੜਦੇ ਹੁੰਦੇ। ਤੇ ਲੱਖਾ ਕਹਿ ਜਾਂਦਾ ਜਦੋਂ ਸਿੱਧੂ ਦੇ ਫਾਦਰ ਸਾਹਿਬ ਖੜੇ ਹੁੰਦੇ ਵੀ ਭਾਈ ਅਸੀਂ ਨਹੀਂ ਖੜੇ ਹੁੰਦੇ ਸਿੱਧੂ ਦੇ ਫਾਦਰ ਸਾਹਿਬ ਉਹਦਾ।
ਪਰਮਿੰਦਰ ਹੁਣ ਘੱਟ ਹੀ ਨਜ਼ਰ ਆਉਂਦਾ, ਥ੍ਰੈਟ ਥਰੋਟ ਨਹੀਂ ਕੋਈ?
ਕੋਈ ਥ੍ਰੈਟ ਨਹੀਂ, ਕੋਈ ਨਾਇਰ, ਦਿਨ ਰਾਤ ਤੁਰੇ ਫਿਰਦੇ ਆ। ਗੱਲ ਕਰਾਂ ਐ ਵੀ ਵੋਟਾਂ ਦਾ ਦੌਰ ਆ, ਆਪਾਂ ਬਾਹਲਾ ਬਾਹਰ ਨਿਕਲ ਕੇ ਰਾਜੀ ਨਹੀਂ ਵੋਟਾਂ 'ਚ, ਹਨਾ, ਕਿਉਂਕਿ ਵੋਟ ਆਪਣਾ ਤਾਂ ਕੰਮ ਹੈ ਯਾਰ, ਆਪਾਂ ਤਾਂ ਲੋਕਾਂ ਦੇ ਸੇਵਕਾਂ, ਵੋਟਾਂ ਮੈਂ ਤਾਂ ਫੇਰ ਸਹੀ ਹੂੰ ਫੜ ਲੈ। ਹੁਣ ਯਾਰ ਕੁਲਦੀਪ ਆਏ ਆ, ਕਿੰਨੇ ਫੜ ਕੇ ਫੜਾ ਤੇ, ਕਿੰਨੀਆਂ ਦੁਕਾਨਾਂ ਬੰਦ ਕਰਾਤੀਆਂ, ਉਹ ਫੇਰ ਖੁੱਲ੍ਹ ਜਾਂਦੀਆਂ ਨੇ, ਫੇਰ ਖੁੱਲ੍ਹ ਜਾਂਦੀਆਂ ਨੇ। ਕਿੰਨੇ ਨਸ਼ੇ ਵਾਲਿਆਂ ਨਾਲ ਹੁਣ ਬੈਰ ਪੈ ਗਏ, ਉਹ ਹੁਣ ਉਹਨਾਂ ਦੇ ਗਰੁੱਪ 'ਚ ਬਣੇ ਹੋਏ, ਉਹਨਾਂ ਨੂੰ ਉਲਟਾ ਕਿਹਾ ਜਾਂਦਾ ਵੀ ਤੁਸੀਂ ਝੋਟੇ ਦਾ ਕੰਮ ਕਰ ਦੋਗਾ, ਵੀ ਮੇਰੇ ਬੱਚਿਆਂ ਨੂੰ ਵੀ ਖਤਰਾ ਹੈ। ਚੱਲ ਆਪਾਂ ਨੂੰ ਤਾਂ ਜਿਹੜਾ ਹੈਗਾ ਹੈਗਾ, ਹਨਾ, ਆਪਾਂ ਟਿਕਦੇ ਨਹੀਂ, ਨਾ ਹੀ ਆਪਾਂ ਰੁਕੀਏ। ਬਾਕੀ ਆਪਾਂ ਕਿਹੜਾ ਕਿਸੇ ਤੋਂ ਤਨਖਾਹ ਲੈਂਦੇ ਆ ਯਾਰ, ਹਨਾ, ਆਪਾਂ ਤਾਂ ਆਪਦੇ ਤੈਨੂੰ ਪਤਾ ਹੀ ਆ, ਤੂੰ ਨਾਲ ਜੁੜਿਆ ਹੋਇਆ। ਆਪਾਂ ਆਪਣਾ ਤਾਂ ਕੰਮ ਨਸ਼ਾ ਰਹੂ, ਇਕੱਲੇ ਨਸ਼ੇ ਦਾ ਮੁੱਦਾ ਆਪਣਾ, ਵੀ ਨਸ਼ੇ ਦੇ ਮੁੱਦੇ ਤੇ ਆਪਾਂ ਲੜਾਂਗੇ, ਹਰੇਕ ਲਈ ਲੜਾਂਗੇ, ਚਾਹੇ ਕੋਈ ਹੋਵੇ, ਕਿਸੇ ਮਰਜ਼ੀ ਪਾਰਟੀ ਦਾ ਹੋਵੇ। ਚਲੋ ਵੋਟਾਂ ਤਾਂ ਹੁਣ ਤੂੰ ਪੁੱਛ ਲਿਆ, ਆਪਾਂ ਤੈਨੂੰ ਜਵਾਬ ਦੇ ਤੇ, ਤੂੰ ਕਹਿ ਵੀ ਦਿੱਤਾ ਵੀ ਸਪੋਰਟ ਨਹੀਂ ਕਰਦਾ, ਤਾਂ ਕਹਿੰਦਾ ਆਪਾਂ ਤਾਂ ਐਂ ਕਿਹਾ ਸੀ ਵੀ ਕਿਸੇ ਨਾ ਤਾਂ ਖੜੇ ਹੋਈਏ, ਨਾ ਹੀ ਕਿਸੇ ਜੇ ਪੰਜਾਬ ਦੇ ਵਿਰੋਧੀ ਨੇ, ਜਿਹਨੇ ਪੰਜਾਬ ਦੇ ਵਿਰੁੱਧ ਕੰਮ ਕਰਿਆ ਹੈਗਾ ਪਹਿਲਾਂ, ਆਪਾਂ ਉਹਦਾ ਹੱਕ ਸਾਥ ਨਹੀਂ ਦਿੰਦੇ। ਹੁਣ ਕੱਲ੍ਹ ਨੂੰ ਤੂੰ ਖੜਾ ਹੋ ਜਾਈਂ ਕੁਲਦੀਪ ਕਿਤੇ, ਤੂੰ ਖੜਾ ਹੋਵੇਂ, ਮੈਂ ਤੇਰਾ ਸਾਥ ਨਾ ਦੇਵਾਂ? ਤੂੰ ਮੇਰਾ ਮਾੜੇ ਟਾਈਮ ਸਾਥ ਦਿੱਤਾ, ਫਿਰ ਮੈਂ ਤੇਰੇ ਫਿਰ ਮੈਂ ਉਹ ਪੰਜਾਬੀ 'ਚ ਕਹਾਂ ਗੁਣਚੋਦ ਬਣ ਜਾ। ਤੂੰ ਮੇਰੇ ਘਰੇ ਮੇਰੇ ਮਾਂ ਪਿਓ ਨਾਲ ਤੁਰਿਆ ਫਿਰਿਆ, ਮੇਰੇ ਮਾੜੇ ਟਾਈਮ ਤੋਂ ਮੈਨੂੰ ਜੇਲ੍ਹ ਚੱਕਦੇ ਸੀ।
ਤੇ ਜੇ ਮੈਂ।
ਹੁਣ ਮੈਂ ਤੈਨੂੰ ਛੱਡ ਕੇ ਕੋਈ ਮੇਰੇ ਕੋਲੇ ਜਿਹੜੇ ਮੇਰੀਆਂ ਖਿਲਾਫ ਖਬਰਾਂ ਚਲਾਉਂਦੇ ਰਹੇ ਨੇ, ਉਹ ਮੇਰੇ ਕੋਲੇ ਆ ਜਾਣ ਵੱਡੀ ਗੱਡੀ ਲੈ ਕੇ, ਐਡੇ ਵੱਡੇ ਵੱਡੇ ਉਹ ਲੈ ਕੇ ਕੈਮਰੇ, ਤੂੰ ਮੋਬਾਇਲ ਲੈ ਕੇ ਮੇਰੇ ਕੋਲੇ ਆ ਜਾਣਾ, ਆਪਾਂ ਤੈਨੂੰ ਜਵਾਬ ਨਹੀਂ ਦਿੰਦੇ, ਤੈਨੂੰ ਫੋਨ ਵੀ ਕਰਦੇ। ਤੇ ਮੈਂ ਜਰਕ ਨੇ ਉਹਨਾਂ ਦੀ ਗੋਦੀ 'ਚ ਬਹਿ ਜਾ ਲੈ ਕੇ, ਹਨਾ, ਉੱਥੇ ਮੈਂ ਮਾੜਾ, ਜੇ ਮੈਂ ਤਕੜੇ ਦਾ ਪਾਛੂ ਬਣੂੰਗਾ, ਮਾੜੇ ਦਾ ਪਾਛੂ ਬਣਨਾ ਸਾਡੇ ਪੰਜਾਬੀਆਂ ਦਾ, ਸਾਡੇ ਗੁਰੂਆਂ ਦਾ ਪਹਿਲੇ ਦਿਨੋਂ ਹੁਕਮ ਹੈ ਵੀ ਮਾੜੇ ਦੇ ਨਾਲ ਖੜੋ, ਮਾੜੇ ਦੀ ਸਪੋਰਟ ਕਰੋ, ਜਿੱਥੇ ਧੱਕਾ ਹੁੰਦਾ, ਜ਼ੁਲਮ ਹੁੰਦਾ, ਉਹਦੇ ਨਾਲ ਖੜੋ। ਤੇ ਆਪਾਂ ਖੜੇ ਵੀ ਆ, ਖੜੇ ਵੀ ਰਹਾਂਗੇ। ਬਾਕੀ ਆਪਣੀ ਤਾਂ ਛੇ ਵੋਟਾਂ, ਚਾਰ ਵੋਟਾਂ ਨੇ ਘਰ ਦੀਆਂ, ਆਪਣੀ ਵੋਟ ਨਾਲ ਤਾਂ ਬਹੁਤਾ ਫਰਕ ਵੀ ਨਹੀਂ ਪੈਂਦਾ ਕਿਸੇ ਨੂੰ।